ਮਾਛੀਵਾੜਾ ਸਾਹਿਬ ਦੇ ਗੁਰੂ ਨਾਨਕ ਮੁਹੱਲਾ 'ਚ ਰਹਿਣ ਵਾਲਾ ਇਹ ਸ਼ਰਮਾ ਪਰਿਵਾਰ ਰੱਖੜੀਆਂ ਮੌਕੇ ਘਰ ਨੂੰ ਜਿੰਦੇ ਲਗਾ ਕੇ ਸ਼ਿਮਲੇ ਗਿਆ ਸੀ ਤੇ ਘਰ ਦੀ ਚਾਬੀ ਪਿੱਛੋਂ ਗੁਆਂਢੀਆਂ ਨੂੰ ਫੜਾ ਦਿੱਤੀ ਸੀ, ਤਾਂ ਪਿੱਛੋਂ ਪਰਿਵਾਰ ਦੀ ਗੈਰ ਹਾਜ਼ਰੀ ਦਾ ਫਾਇਦਾ ਚੁੱਕਦੇ ਹੋਏ ਅੱਧੀ ਰਾਤ ਨੂੰ ਘਰ ਦੇ ਵਿੱਚ ਵੜ ਕੇ ਬੰਦਿਆਂ ਨੇ ਅਜਿਹਾ ਕਾਂਡ ਕਰ ਦਿੱਤਾ ਕਿ ਜਿਸ ਦੇ ਸੀਨ ਦੇਖ ਸਾਰੇ ਟੱਬਰ ਦੇ ਹੋਸ਼ ਫਾਕਤਾ ਹੋ ਗਏ। ਪਰਿਵਾਰ ਨੇ ਜੋ ਦੱਸਿਆ ਉਹ ਬਾਅਦ ਦੇ ਵਿੱਚ ਸੁਣਾਵਾਂਗੇ, ਪਹਿਲਾਂ ਇਹ ਵੀਡੀਓ ਦੇਖ ਲਓ ਜਿਸ ਵਿੱਚ ਦੱਬੇ ਪੈਰੀ ਇਹ ਬੰਦਾ ਰਾਤ ਨੂੰ ਘਰ ਦੇ ਵਿੱਚ ਵੜ ਕੇ ਸ਼ਰਮਨਾਕ ਕਾਰੇ ਕਰ ਗਿਆ।
ਘਟਨਾ ਦਾ ਤਾਂ ਸਾਨੂੰ ਪਤਾ ਨਹੀਂ ਐਕਚੁਅਲੀ ਕੀ ਆ। ਸਵੇਰੇ ਅਸੀਂ ਗਏ ਹੋਏ ਸੀਗੇ, ਉਹ ਮੇਰੀ ਵਾਈਫ ਨੇ ਲੱਕੜੀ ਬੰਨਣ, ਤੇ ਜਦੋਂ ਸਵੇਰੇ 9 ਕੁ ਵਜੇ ਦੀ ਗੱਲ ਆ, 8:45 ਵਜੇ ਦੀ ਗੱਲ ਆ, ਤਾਂ ਮੇਰੇ ਕੋਲ ਸਾਡੇ ਪੜੋਸੀ ਆ ਸਿਮਰਨਜੀਤ ਸਿੰਘ, ਆ ਸਾਹਮਣੇ ਸਬਜ਼ੀ ਦਾ ਕੰਮ ਕਰਦਾ, ਤੇ ਆਂਟੀ ਨੂੰ ਅਸੀਂ ਚਾਬੀ ਦੇ ਕੇ ਗਏ ਹੋਏ ਸੀਗੇ ਵੀ ਕਿ ਨਾ ਬੂਟਿਆਂ ਨੂੰ ਆਪਣਾ ਪਾ ਦਿਓ, ਆਪਣਾ ਪਾਣੀ ਪੂਣੀ ਪਾ ਦਿਆ ਕਰਿਓ। ਉਹ ਖੋਲ੍ਹਣ ਲੱਗੇ ਤਾਂ ਜਿੰਦਾ ਹੀ ਨਾ ਖੁੱਲੇ, ਮਤਲਬ ਬਾਹਰਲਾ ਜਿੰਦਾ ਲੱਗਿਆ ਹੋਇਆ ਸੀ, ਉਹ ਖੋਲ੍ਹਦੇ ਉਹਨਾਂ ਨੇ ਅੰਦਰੋਂ ਕੁੰਡਾ ਲਗਾ ਕੇ ਤਾਂ ਉਹ ਅੰਦਰ ਜਿੰਦੇ ਜਿੰਦੇ ਟੁੱਟੇ ਹੋਏ। ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਅੰਦਰ ਤਾਂ ਵੜੋ। ਅੰਦਰ ਵੜ ਕੇ ਇਹਨਾਂ ਨੇ ਦੇਖਿਆ, ਉਹ ਸਾਰੇ ਲੋਕ ਲੂਕ ਟੁੱਟੇ ਹੋਏ ਸੀਗੇ, ਸਾਰੀਆਂ ਅਲਮਾਰੀਆਂ ਅਲਮੂਰੀਆਂ ਖੁੱਲ੍ਹੀਆਂ ਸੀਗੀਆਂ। ਤੇ ਬਾਕੀ ਤਾਂ ਮੈਨੂੰ ਹੁਣ ਸਾਨੂੰ ਆ ਕੇ ਪਤਾ ਲੱਗਿਆ, ਪਰ ਇਹਨਾਂ ਨੇ ਮੈਂ ਕਿਹਾ ਵੀ ਮੂਵੀ ਜਰਾ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ। ਉੱਥੇ ਦੇਖਿਆ ਮੇਰੀ ਇਹ 32 ਬੋਰ ਦੀ ਰਿਵਾਲਵਰ ਵੀ ਪਈ ਸੀਗੀ, ਜਿਹੜੀ ਮੈਂ ਆਊਟ ਆਫ ਸਟੇਟ ਜਾਣ ਕਰਕੇ, ਕਿਉਂਕਿ ਮੇਰਾ ਪੰਜਾਬ ਦਾ ਲਾਇਸੈਂਸ ਆ, ਉਹ ਮੈਂ ਲੈ ਕੇ ਨਹੀਂ ਗਿਆ, 14-15 ਸਾਲ ਹੋ ਗਏ ਮੇਰੇ ਬਣੀ ਹੋਈ ਨੂੰ, ਤੇ ਉਹ ਵੀ ਨਾਲ ਲੈ ਗਏ। ਹੁਣ ਘਰ ਆ ਕੇ ਦੇਖਿਆ ਤਾਂ ਇੱਕ ਸੁੱਚੇ ਮੋਤੀਆਂ ਦਾ ਸੈੱਟ ਸੀਗਾ ਪਿਓਰ ਦਾ, ਉਹ ਲੈ ਗਏ। ਇੱਕ ਮੁੰਦਰੀ ਸੀਗੀ ਤੇ ਇੱਕ ਵਾਈਫ ਦੇ ਕਿੰਨਾ ਟੋਪਸ ਵਗੈਰਾ ਸੀਗੇ।
ਕਿੰਨੇ ਕੁ ਦਾ ਸਮਾਨ ਸੀਗਾ?
ਸਮਾਨ ਜੇ ਉਹਨੂੰ ਟੋਪਸ 4 ਗ੍ਰਾਮ ਦੇ ਟੋਪਸ ਸੀਗੇ, ਮੁੰਦਰੀ ਵੀ 3-4 ਗ੍ਰਾਮ ਦੀ ਸੀਗੀ। ਜਿਹੜਾ ਉਹ ਸੈੱਟ ਸੀਗਾ ਉਹ ਮਹਿੰਗਾ ਸੀਗਾ, ਉਹ ਐਕਚੁਅਲੀ 4-5 ਲੱਖ ਰੁਪਏ ਦਾ ਹੈ। ਉਹਦੇ 'ਚ ਕਿਉਂਕਿ 350 ਤੋਂ 4 ਨਾ 480 ਮੋਤੀ ਸੀਗੇ ਉਹਦੇ 'ਚ, ਸੁੱਚੇ ਮੋਤੀ। ਉਹ ਗਲ ਵਾਸਤੇ ਪਹਿਲਾਂ ਦਾ ਲਿੱਤਾ ਹੋਇਆ ਸੀਗਾ, ਉਹ ਫਿਰ ਆਂਦਾ ਨਹੀਂ ਸੀਗਾ, ਇਸ ਲਈ ਅਸੀਂ ਵਿੱਚੇ ਉਹ ਲੋਕਰ ਦੇ ਵਿੱਚ ਉੱਥੇ ਹੀ ਅਲਮਾਰੀ ਦੇ ਵਿੱਚ ਹੀ ਰੱਖਿਆ ਹੋਇਆ ਸੀਗਾ।
ਇਸ ਮੌਕੇ ਮੋਹਨ ਨੇ ਦੱਸਿਆ ਕਿ ਉਹਨਾਂ ਦਾ ਲੱਖਾਂ ਰੁਪਏ ਦਾ ਸਮਾਨ ਚੋਰੀ ਹੋ ਗਿਆ ਅਤੇ ਇਸ ਦੇ ਨਾਲ ਹੀ ਲਾਇਸੈਂਸੀ ਰਿਵਾਲਵਰ ਲੈ ਕੇ ਚੋਰ ਫਰਾਰ ਹੋ ਗਏ, ਜਿਸ ਦੇ ਬਾਬਤ ਉਹਨਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਫਰਾਰ ਹੋਏ ਚੋਰਾਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟੇਗਾ। Haqeeqat TV Punjabi ਲਈ ਮਾਛੀਵਾੜਾ ਸਾਹਿਬ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।